ਜੀ, ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਅਜੇ ਕੁਮਾਰ ਹੈ ਜੀ, ਸ਼ੇਰ ਸਿੰਘ ਚੌਂਕ 'ਚ ਦੁਕਾਨ ਦਾ ਨਾਮ ਬਾਲਾ ਜੀ ਟੈਲੀਕਾਮ, ਠੀਕ ਸ੍ਰੀ ਮੁਕਤਸਰ ਸਾਹਿਬ।
ਕੀ ਘਟਨਾ ਹੋਈ?
ਘਟਨਾ ਜੀ, ਰਾਤੀ ਪੌਣੇ ਕੁ ਦੋ ਵਜੇ ਅ, ਲੋਕ ਤੋੜਿਆ ਚੋਰ ਨੇ। ਆਇਆ ਅੰਦਰ, ਉਹਨੇ ਸ਼ੀਸ਼ੇ ਤੋਂ, ਕਾਊਂਟਰ ਤੋਂ ਛਾਲ ਮਾਰ ਕੇ ਅੰਦਰ ਨੂੰ ਆਇਆ। ਉਹਨੇ ਆਦਾ ਬੈਗ ਕੱਢਿਆ, ਬੈਗ ਕੱਢ ਕੇ ਤੇ ਉਹਨੇ ਆਦਾ ਜਿਹੜਾ ਕਾਰਵਾਈ ਕਰਨੀ ਸੀ, ਪੈਸੇ ਪਏ ਸੀ ਇੱਥੇ ਰਾਤੀ ਦੋ ਲੱਖ ਅਸੀਂ ਗਿਣ ਕੇ ਰੱਖਿਆ, ਦੋ ਲੱਖ ਰੁਪਇਆ ਤੇ ਦੇਣਾ ਸੀਗਾ ਕਿਸੇ ਨੂੰ, ਤੇ ਉਹ ਅਸੀਂ ਇੱਥੇ ਹੀ ਰੱਖਤਾ ਸੀਗਾ। ਤੇ ਫੋਨ ਪਏ ਸੀਗੇ, ਵੀਹ ਪੱਚੀ ਫੋਨ ਪਏ ਸੀਗੇ, ਕਸਟਮਰਾਂ ਦੇ ਵੀ ਪਏ ਸੀਗੇ, ਜੇ ਰਿਪੇਅਰ ਕੀਤੇ ਸੀ ਉਹ ਵੀ ਪਏ ਸੀਗੇ ਤੇ ਨਵੇਂ ਵੀ ਪਏ ਸੀਗੇ। ਤੇ ਪੰਦਰਾਂ ਤੋਂ ਲੈ ਕੇ ਪੰਜ ਤੋਂ ਲੈ ਕੇ ਵੀਹ ਹਜ਼ਾਰ ਤੱਕ ਫੋਨ ਪਏ ਸੀਗੇ ਸਾਡੇ।
ਕਿੰਨੇ ਕੁ ਦਾ ਨੁਕਸਾਨ ਹੈ, ਕਿੰਨੇ ਵਜੇ ਦੀ ਘਟਨਾ ਕੋਈ?
ਨੁਕਸਾਨ ਸਾਢੇ ਚਾਰ ਪੌਣੇ ਪੰਜ ਲੱਖ ਦਾ ਨੁਕਸਾਨ ਹੋਇਆ ਜੀ, ਪੌਣੇ ਦੋ ਵਜੇ ਇੱਕ ਪੰਤਾਲੀ ਤੇ। ਹਾਂਜੀ।
ਕੋਈ ਚੌਂਕੀਦਾਰ ਜਾਂ ਕਿਸੇ ਤਰ੍ਹਾਂ ਕੋਈ ਸੀਸੀਟੀਵੀ ਹੈ ਕਿਸੇ ਤਰ੍ਹਾਂ ਦੀ ਚੋਰੀ
ਨਹੀਂ ਜੀ, ਸੀਸੀਟੀਵੀ ਕੈਮਰੇ ਤਾਂ ਨਹੀਂ ਲੱਗੇ ਹੈਗੇ ਜੀ, ਬਟ ਇੱਥੇ ਐਵੇਂ ਹੈ ਨਾ ਜੀ, ਸ਼ੇਰ ਸਿੰਘ ਚੌਂਕ ਆਪਣਾ ਇਹ ਬਹੁਤ ਚੱਲਦਾ, ਨੇੜੇ ਮੰਡੀ ਹੈ, ਆਵਾਜਾਈ ਰਹਿੰਦੀ ਹੈਗੀ ਹੈ। ਤੇ ਪੀਸੀਆਰ ਜਿਹੜੀ ਅਹ, ਇੱਕ ਦੋ ਦਿਨਾਂ ਤੋਂ ਦਿਖ ਨਹੀਂ ਆਈ। ਹਾਂਜੀ, ਇੱਕ ਦੋ ਦਿਨਾਂ ਤੋਂ ਪੀਸੀਆਰ ਵੀ ਨਹੀਂ ਦਿਖਾਈ ਦੇ ਰਹੀ ਸੀਗੀ।
ਅੱਛਾ, ਤੁਹਾਡੀ ਦੁਕਾਨ 'ਚ ਸੀਸੀਟੀਵੀ ਲੱਗੀ ਹੈ?
ਹਾਂਜੀ, ਸਾਡੀ ਦੁਕਾਨ 'ਚ ਸੀਸੀ ਹਾਂਜੀ ਹਾਂਜੀ, ਸ਼ੋਅ ਹੋ ਰਹੀ, ਸਾਡੇ ਕੋਲ ਸਾਰੀ ਫੁਟੇਜ ਹੈਗੀ ਹੈ, ਸਾਰੀ ਵੀਡੀਓ ਹੈਗੀ ਹੈ ਸਾਡੇ ਕੋਲ ਉਹਦੇ ਚੋਰ ਦੀ ਜਿਹੜੀ ਹੈਗੀ ਹੈ, ਬਟ ਉਹਨੇ ਫੇਸ ਤੇ ਆਦਾ ਰੁਮਾਲ ਬੰਨਿਆ ਹੋਇਆ ਹੈ।
ਉਸ 'ਚ ਚੋਰੀ ਦੀ ਵਾਰਦਾਤ? ਤੁਹਾਨੂੰ ਕਿਸੇ ਸ਼ੱਕ ਕਿਸੇ ਤਰ੍ਹਾਂ ਦਾ ਜਾਂ ਕੋਈ ਪਤਾ?
ਨਹੀਂ, ਅਜੇ ਤੱਕ ਤਾਂ ਅਸੀਂ ਰਿਕਾਰਡਿੰਗ ਦੇਖ ਰਹੇ ਹਾਂ, ਪਤਾ ਕਰ ਰਹੇ ਹਾਂ, ਜੇ ਕੋਈ ਹੋਇਆ ਤਾਂ ਅਸੀਂ ਤੁਹਾਨੂੰ ਜ਼ਰੂਰ ਇਤਲਾਹ ਕਰਾਂਗੇ।
ਕਿ ਸਭ ਤੋਂ ਮਹਿੰਗਾ ਕਿੰਨੇ ਦਾ ਮੋਬਾਈਲ ਸੀ ਜਿਹੜਾ ਤੁਹਾਡੀ ਦੁਕਾਨ ਠੀਕ ਹੈ।
ਵੀਹ ਹਜ਼ਾਰ ਤੱਕ ਦਾ ਪਿਆ ਸੀਗਾ ਜੀ, ਪੰਜ ਤੋਂ ਲੈ ਕੇ ਵੀਹ ਹਜ਼ਾਰ ਤੱਕ ਪਿਆ ਸੀ। ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਹੈ ਜੀ ਸਾਨੂੰ ਇਹ ਇਨਸਾਫ ਦਵਾਇਆ ਜਾਵੇ ਤੇ ਇੱਥੇ ਜੋ ਵੀ ਚੋਰ ਹੈਗੇ ਉਹਨਾਂ ਦੀ ਕਾਰਵਾਈ ਕੀਤੀ ਜਾਵੇ। ਹਾਂਜੀ, ਤੇ ਜਿਹੜਾ ਸਾਡਾ ਕੈਸ਼ ਹੈ ਦੋ ਲੱਖ ਰੁਪਇਆ, ਜਿਹੜਾ ਸਾਡਾ ਸਮਾਨ ਹੈ ਉਹ ਸਾਨੂੰ ਵਾਪਸ ਬਣਾਇਆ।
ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਦੇ ਆ ਤੁਹਾਡੇ ਜੀ?
ਹਾਂਜੀ, ਠੀਕ ਹੈ ਅਸੀਂ। ਹਾਂਜੀ ਹਾਂਜੀ ਹਾਂਜੀ।